ਨਹੀਂ, ਉਹ ਕੀ ਕਹਿੰਦੇ ਮਹੱਲੇ ਦੇ ਨਾਲ ਪਰ ਆ ਜਾਓ।
ਨਹੀਂ ਭਾਜੀ, ਉਦਾਂ ਸਾਨੂੰ ਅਸੀਂ ਤਾਂ ਉਦਾਂ ਹੀ ਆਏ ਸੀ, ਉਦਾਂ ਹਸਪੀਟਲ ਮੋਰੇ ਸਾਦਾ ਜੀ ਭਾਜੀ।
ਹੈਂ?
ਹਸਪੀਟਲ ਮੋਰੇ ਸਾਦਾ ਜੀ।
ਤੇ ਤੁਸੀਂ ਮਹੱਲੇ ਕੀ ਕਰਨਾ ਹੈ?
ਸਾਨੂੰ ਅਸੀਂ ਕਿਹਾ ਸ਼ਾਇਦ ਇੱਧਰ ਹੋਊਗਾ ਹਨਾ।
ਨਹੀਂ, ਇੱਧਰ ਯਾਰ ਤੁਹਾਡੇ ਨਾਲ ਤੁਸੀਂ ਕਹਿੰਦੇ ਗੱਲ ਹੋ ਗਈ। ਸੌਰੀ ਕਾਹਦੀ ਯਾਰ, ਇਹ ਮਹੱਲਾ ਆ ਇਹ।
ਇਸ ਬੰਦੇ ਨੂੰ ਦੋ ਤਿੰਨ ਵਾਰੀ ਪਹਿਲੋਂ ਵੀ ਮੈਂ ਵਾਰਨਿੰਗ ਦੇ ਚੁੱਕਾ ਆ।
ਠੀਕ ਆ। ਇਹ ਬੰਦੇ ਨੂੰ।
ਪੁਲਿਸ ਨੂੰ ਫੋਨ ਕਰੋ, ਪੁਲਿਸ ਨੂੰ ਫੋਨ ਕਰੋ।
ਭਾਈ ਤੁਸੀਂ ਬੋਲੋ।
ਭਾਈ, ਇੱਧਰ ਨੂੰ ਵੀ ਕੈਮਰਾ ਘੁਮਾਓ।
ਇੱਕ ਮਿੰਟ ਯਾਰ, ਚੁੱਪ ਕਰਿਓ। ਕੀ ਨਾਂ ਤੇਰਾ?
ਉਹ ਚਿੱਟਾ ਤਾਂ ਤੁਸੀਂ ਗੁਰਨਾਮਪੁਰ ਮਹੱਲੇ ਇਦਾਂ ਲੈਣ ਆਏ ਨਾ ਜਿੱਦਾਂ ਇਹ ਮੈਡੀਕਲ ਹੁੰਦਾ ਆ ਗੁਰਨਾਮਪੁਰ ਮਹੱਲਾ।
ਸੌਰੀ ਭਾਜੀ, ਗਾਂ
ਵੀ ਜਦੋਂ ਮਰਜ਼ੀ ਲੈ ਲਓ, ਖੁੱਲਾ ਹੀ ਆ।
ਤੇਰਾ ਨਾਂ ਕੀ ਆ?
ਸੁਖਦੇਵ ਭਾਜੀ।
ਤਾਂ ਉਹ ਦੇਖ ਜਰਾ, ਕਿੱਥੋਂ, ਕਿਹੜਾ ਪਿੰਡ ਤੇਰਾ?
ਆਲੋਵਾਲ ਜੀ।
ਇੱਥੇ ਕਿੱਦਾਂ ਆਏ ਤੁਸੀਂ?
ਸਮਾਨ ਲੈਣ ਆਏ ਸੀ ਭਾਜੀ।
ਕਿਹਦੇ ਕੋਲੋਂ?
ਉਹ ਮੁੰਡਾ ਕੋਈ ਸੌਰਵ ਸੌਰਵ ਹੈ ਭਾਜੀ।
ਸੌਰਵ?
ਹਾਂਜੀ।
ਗੁਰੂ ਨਾਨਕਪੁਰੀ ਦਾ ਉਹ?
ਇੱਥੇ ਦਾ ਹੀ ਆ, ਇੱਥੇ ਕੀ
ਆਹੋ, ਸੱਦ ਫੇ ਉਹਨੂੰ ਇਹ।
ਉਹ ਭਾਜੀ ਉੱਥੇ ਹਸਪਤਾਲ ਮੂਹਰੇ।
ਹੁਣ ਉਹ ਤੁਹਾਨੂੰ ਲਾ ਉਹਨੂੰ
ਕਰ ਫੋਨ ਹੁਣ ਕਰ।
ਦੇ ਦੇ ਫੋਨ
ਹਸਪੀਟਲ ਮੋਰੇ ਖੜਾ ਮੈਂ ਤੁਗਾ ਮੈਂ
ਫੋਨ ਲਾ ਕੇ ਤੂੰ ਤਾਂ ਗੁਰਨਾਮਪੁਰ ਮਹੱਲੇ ਖੜਾ ਮੈਂ।
ਹਸਪੀਟਲ
ਨਹੀਂ ਨਹੀਂ, ਹਸਪੀਟਲ ਮੋਰੇ ਸੱਦੇ ਆ।
ਇੱਥੇ ਨਹੀਂ ਆਉਣਾ।
ਤੁਸੀਂ ਨੰਬਰ ਕਿੱਥੋਂ ਲਿਆ ਉਹਦਾ?
ਨੰਬਰ ਇਹਨਾਂ ਨੇ ਸਾਡੇ
ਉਹਦਾ ਨੰਬਰ ਕਿੱਥੋਂ ਲਿਆ ਤੂੰ?
ਨੰਬਰ ਇਹਨਾਂ ਨੂੰ ਚੇਤੇ ਆ।
ਕਿਹੜੇ ਤੋਂ?
ਨੰਬਰ ਤਾਂ ਚੇਤੇ ਆ, ਨਹੀਂ ਤਾਂ ਇਹਨੂੰ ਮੇਰੇ ਫੋਨ ਸਾਡੇ ਫੋਨ ਤੋਂ ਹੀ ਲਾਏ ਯਾਰ।
ਪਹਿਲਾਂ ਕਿਉਂ ਨਹੀਂ ਉਹਨੂੰ ਉੱਥੇ ਫੋਨ ਕਰਕੇ ਪਹਿ- ਪੁੱਛਿਆ ਪਹਿਲਾਂ ਹੀ ਵੀ ਕਿੱਥੇ?
ਪਹਿਲਾਂ ਭਾਜੀ ਸਾਡਾ ਫੋਨ ਬੰਦ ਹੋ ਗਿਆ ਸੀ ਅਸੀਂ।
ਤਾਂ ਹੀ ਤੁਸੀਂ ਦੇਖਿਆ ਵੀ ਮਹੱਲੇ ਗੁਰਨਾਮਪੁਰ ਮੈਡੀਕਲ ਖੁੱਲਾ ਹੀ ਆ, ਲਿਓ ਹਨਾ ਹਨਾ।
ਫੋਨ ਲਾਵਾਂ ਉਹਨੂੰ ਪੁੱਛੇ ਇਹ।
ਹਾਂ ਹਾਂ ਹਾਂ, ਲਾ।
ਲਾ ਲਾ। ਜਨਤਾ ਦਾ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਬੰਦਿਆਂ ਨੇ। ਇਹਦੀ ਗੱਲ ਕਰਾਉਂਦੇ ਆ, ਲਾਊਡ ਸਪੀਕਰ ਕਰਦੀ।
ਬੋਬੀ, ਫੋਨ ਲਾ ਐਸਐਚ ਨੂੰ ਫੋਨ ਲਾ।
ਇਦਾਂ ਨਹੀਂ ਉਹਨੂੰ ਦੱਸਣਾ, ਮੈਂ ਭਾਜੀ ਆਪੇ ਪੁੱਛ ਕੇ ਤੁਹਾਨੂੰ ਦੱਸ ਦਿੰਦਾ ਕਿੱਥੇ।
ਇੱਦਾਂ ਹੀ ਸਾਡੇ
ਓਏ ਇੱਧਰ ਸਪੀਕਰ ਫੋਨ ਲਾ।
ਯਾਰ ਮੈਂ ਆਪਣੀ ਜਾਨ ਛਡਾਉਣੀ ਆ, ਮੈਂ ਉਹਨੂੰ ਫੜਾਉਂਗਾ ਜੀ।
ਨਹੀਂ, ਸਾਨੂੰ ਫੜਨ ਦਾ ਮਕਸਦ ਨਹੀਂ ਆ, ਸਾਨੂੰ ਸਾਡੇ ਮਹੱਲੇ 'ਚ ਮਕਸਦ ਆ ਵੀ ਕਾਹਤੋਂ ਹੁੰਦੇ ਆ।
ਮੈਂ ਤੁਹਾਨੂੰ ਤੇਰੇ ਭਾਜੀ ਉਹਨੇ ਹੁਣ
ਕਰ ਅਸੀਂ ਆਨ ਕਰਦੇ।
ਚੁੱਪ ਰਿਹਾ, ਕੌਣ ਗੱਲ ਕਰ ਰਿਹਾ।
ਤੁਸੀਂ ਦੋਸਤਾਂ ਹਲਵਾਲ ਦਾ। ਸਤਿ ਸ਼੍ਰੀ ਅਕਾਲ ਸਰ।
ਚਲੋ ਸੌਰੀ ਭਾਜੀ, ਗਾਂ ਨਹੀਂ ਹੋਊਗੀ।
ਆ ਗਿਆ ਫੋਨ।
ਮੈਂ ਕਿਹਾ ਸਰ ਦੋ ਬੰਦੇ ਨਾ ਗੁਰਨਾਮਪੁਰ ਮਹੱਲੇ ਚ
ਉਹ ਚੁੱਪ ਰਿਹਾ।
ਹੈਲੋ, ਮੈਂ ਭਾਜੀ ਸਰਕਾਰੀ ਹਸਪੀਟਲ ਕੋਲ ਹੀ ਆ, ਆ ਗਿਆ ਮੈਂ ਤੁਹਾਨੂੰ ਫੋਨ ਕਰਦਾ ਆਣ ਕੇ। ਓਕੇ।
ਚਾਬੀ ਆਪਣੇ ਕੋਲੇ ਰਹਿੰਦੀ।
ਸਾਰਾ ਸਮਾਨ ਇਹਨਾਂ ਆਪਣੇ ਕੋਲ ਹੀ ਮੋਟਰ।
ਓਏ ਐਨ ਉਹ ਤਾਂ ਵੱਡਾ ਭੈਣ ਨਹੀਂ ਇਹਨਾਂ ਦਾ ਕੋਈ ਯਾਰ, ਫੋਨ ਤਾਂ ਇਹਨਾਂ ਨੇ ਸਾਡੇ ਫੋਨ ਤੋਂ ਆ ਕੇ ਲਾਇਆ।
ਨਹੀਂ ਆਓ, ਮੈਂ ਕਿਹਾ ਨਹੀਂ ਜੇ ਹੈਗਾ ਤੇ ਮੈਂ ਕਿਹਾ ਪੈਸੇ ਇਹਨਾਂ ਦੇ ਜੋ
ਉਹ ਨਹੀਂ ਨਹੀਂ, ਇਹਨਾਂ ਦਾ ਹੋਰ ਨਹੀਂ ਕੁਝ ਵੀ ਆਪਾਂ ਕੱਢਿਆ।
ਇੱਥੇ
ਹੁਣ ਦੱਸ, ਦੁਬਾਰਾ ਦੱਸ।
ਨਹੀਂ, ਪਹਿਲਾਂ ਕਿੱਥੇ?
ਪਹਿਲਾਂ ਕਿੱਥੇ ਕਿੱਥੇ ਤੈਨੂੰ ਫੜਾਉਂਦਾ ਰਿਹਾ?
ਕਿੱਥੇ ਫੜਾਇਆ ਪਹਿਲਾਂ? ਭਾਈ ਦੱਖਣੀ ਗੇਟ ਜਾਂ ਸਰਕਾਰੀ ਹਸਪਤਾਲ ਬਸ।
ਇੱਥੇ ਮਹੱਲੇ ਕਿੰਨੀ ਵਾਰੀ ਤੈਨੂੰ ਫੜਾਇਆ?
ਫੜਾਇਆ ਦੋ ਵਾਰੀ ਇੱਥੇ ਫੜਾਇਆ, ਗਲੀ ਇੱਥੇ ਕਿ ਖੜਾ ਹੁੰਦਾ ਸੀ।
ਮਹੱਲੇ ਕਿੰਨੀ ਦੋ ਵਾਰੀ ਫੜਾਇਆ?
ਵਾਰਨਿੰਗ ਦਿੱਤੀ ਨਹੀਂ ਦਿੱਤੀ ਕਿ ਬੰਦਾ ਬਣ ਜਾ, ਸਾਡਾ ਮਹੱਲਾ ਛੱਡ ਦੇ ਗਲਤ ਕੰਮ ਕਰਨੋਂ? ਤੂੰ ਨਹੀਂ ਹਟਦਾ ਸੀਗਾ ਨਾ?
ਮੈਨੂੰ ਭਾਈ ਇਹ ਨਹੀਂ ਮੈਨੂੰ ਚੇਤਾ।
ਚੇਤਾ ਤੈਨੂੰ ਸਾਰਾ ਚੰਗਾ ਕੰਮ ਨਹੀਂ ਚੇਤੇ ਹੁੰਦਾ ਤੈਨੂੰ।
ਤੂੰ ਕਹਿੰਦਾ ਮੈਨੂੰ ਚੇਤਾ ਨਹੀਂ।
ਠੀਕ ਆ।
ਮੁਹੱਲਾ ਗੁਰੂ ਨਾਨਕਪੁਰਾ ਦੇ ਵਿੱਚ ਐਂਟੀ ਡਰੱਗ ਐਕਸ਼ਨ ਕਮੇਟੀ ਵੱਲੋਂ ਇੱਕ ਬਹੁਤ ਵੱਡਾ ਐਕਸ਼ਨ ਕੀਤਾ ਗਿਆ। ਮੁਹੱਲੇ ਨੂੰ ਅ, ਕਹਿ ਸਕਦੇ ਹਾਂ ਕਿ ਜਲੰਧਰ ਲੈਵਲ ਤੇ ਜਾਂ ਨਕੋਦਰ ਲੈਵਲ ਤੇ ਬਦਨਾਮ ਕੀਤਾ ਗਿਆ। ਨੌਜਵਾਨਾਂ ਵੱਲੋਂ ਇੱਕ ਵੱਡੀ ਅ, ਜਿਹੜੀ ਕਾਰਵਾਈ ਆ ਕਿ ਜਿਹੜੇ ਵੀ ਲੋਕ, ਜਿਹੜੇ ਵੀ ਨਸ਼ੇੜੀ ਇਸ ਮੁਹੱਲੇ ਵਿੱਚ ਆਉਂਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਇਸ ਵਕਤ ਦੋ ਨੌਜਵਾਨ ਜਿਹੜੇ ਆ ਪਿੰਡ ਆਲੋਵਾਲ ਆਪਣਾ ਦੱਸਦੇ ਆ ਔਰ ਉਹ ਇੱਥੇ ਚਿੱਟਾ ਲੈਣ ਆਏ ਸੀਗੇ, ਨੌਜਵਾਨਾਂ ਵੱਲੋਂ ਕਾਬੂ ਕੀਤੇ ਗਏ ਆ। ਪੰਜਾਬ ਪੁਲਿਸ ਨੂੰ ਫੋਨ ਕੀਤਾ ਗਿਆ, ਉਹ ਵੀ ਇੱਥੇ ਪਹੁੰਚ ਜਾਣਗੇ। ਫਿਲਹਾਲ ਸਾਡੇ ਨਾਲ ਐਂਟੀ ਡਰੱਗ ਐਕਸ਼ਨ ਕਮੇਟੀ ਦੇ ਪ੍ਰਧਾਨ ਬੋਬੀ ਅ, ਜੀ ਨਾਲ ਸਾਡੇ, ਉਹਨਾਂ ਨਾਲ ਪੁੱਛਦੇ ਆ। ਹਾਂਜੀ ਸਰ, ਇਹ ਜਿਹੜੀ ਕਾਰਵਾਈ ਹੈ ਇਹ ਕਦੋਂ ਤੋਂ ਸ਼ੁਰੂ ਕੀਤੀ ਗਈ ਹੈ?
ਇਹ ਕਾਰਵਾਈ ਤੁਸੀਂ ਮੱਲੇ ਕੀ ਕਰਨਾ ਹੈ ਗਈ ਆ ਪਿਛਲੇ ਦਿਨੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਸ਼ਹੀਦ ਨਕੋਦਰ ਤੇ ਉਹਨਾਂ ਨੂੰ ਬੁਲਾਇਆ ਗਿਆ ਸੀ। ਮਹੱਲੇ ਵਿੱਚ ਪੂਰਾ ਮਹੱਲਾ ਇਕੱਠ ਕੀਤਾ ਗਿਆ ਸੀ, ਜਿਸ ਵਿੱਚ ਜਿਹੜੇ ਬੰਦੇ ਵੀ ਪੀਣ ਵਾਲੇ ਆ ਉਹਨਾਂ ਦੀ ਇੱਕ ਲਿਸਟ ਤਿਆਰ ਕੀਤੀ ਗਈ, ਜਿਹੜੇ ਵੇਚਣ ਵਾਲੇ ਉਹਨਾਂ ਦੀ ਵੀ ਕੀਤੀ ਗਈ। ਉਹਨਾਂ ਨੂੰ ਸਖਤ ਵਾਰਨਿੰਗ ਵੀ ਦਿੱਤੀ ਗਈ ਕਿ ਮਹੱਲੇ ਦੇ ਵਿੱਚ ਨਸ਼ਾ ਨਾ ਵੇਚੋ, ਜੇ ਤੁਸੀਂ ਮਹੱਲੇ 'ਚ ਨਸ਼ਾ ਵੇਚਦੇ ਦੇਖੇ ਤਾਂ ਅਸੀਂ ਪਰਚਾ ਦਰਜ ਨਾਲ ਹੋਊਗਾ ਪੂਰੇ ਮਹੱਲੇ।
ਠੀਕ ਹੈ ਜੀ। ਇਹ ਹੁਣ ਤੱਕ ਕਿੰਨੇ ਤੁਸੀਂ ਇਹ ਜਿਹੜੇ ਅ, ਆਰੋਪੀ ਆ, ਜਿਹੜੇ ਦੋਸ਼ੀ ਆ, ਜਿਹੜੇ ਇੱਥੇ ਚਿੱਟਾ ਲੈਣ ਆ- ਆਉਂਦੇ ਆ, ਉਹਨਾਂ ਨੂੰ ਫੜ ਚੁੱਕੇ ਹੋ?
ਹੁਣ ਤੱਕ ਸੋ ਸਭ ਘੱਟੋ ਘੱਟ ਨਹੀਂ ਵੀ ਇਸ ਮਹੱਲੇ ਦਾ ਇੰਨਾ ਬੇੜਾ ਗਰਕ ਕਰ ਚੁੱਕੇ ਸੀ ਲੋਕ ਜਿਹੜੇ ਵੇਚਦੇ ਆ ਜਾਂ ਪੀਂਦੇ ਆ। ਇਹਨਾਂ ਨੇ ਬਦਨਾਮ ਹੀ ਇੰਨਾ ਕਰਤਾ ਸੀ ਕਿ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਮਹੱਲਾ ਗੁਰੂ ਨਾਨਕਪੁਰ ਦੇ ਵਿੱਚ ਹੀ ਚਿੱਟਾ ਲੈਣ ਆਉਂਦੇ ਸੀ ਤੇ ਵੇਚਣ ਆਉਂਦੇ ਸੀ।
ਤੇ ਇੱਥੇ ਚਿੱਟਾ ਵਿਕਦਾ ਹੈ ਜੀ?
ਦਸ ਸਾਲ ਹੋ ਗਏ ਸਰ ਜੀ ਵਿਕਦੇ।
ਘੱਟੋ ਘੱਟ ਨਹੀਂ ਕਾਫੀ ਸਮਾਂ ਹੋ ਗਿਆ ਇਸ ਮਹੱਲੇ ਦੇ ਵਿੱਚ ਇਹੋ ਜਿਹੇ ਹਾਲਾਤ ਦੇਖਦਿਆਂ ਨੂੰ। ਅੱਕ ਕੇ ਮਹੱਲੇ ਗੁਰੂ ਨਾਨਕਪੁਰ ਦੇ ਨੌਜਵਾਨਾਂ ਨੇ ਬਜ਼ੁਰਗਾਂ ਦਾ ਸਹਿਯੋਗ ਲੈ ਕੇ ਐਂਟੀ ਡਰੱਗਸ ਐਕਸ਼ਨ ਕਮੇਟੀ ਬਣਾਈ ਗਈ, ਜਿਸ ਵਿੱਚ ਅ, ਤੁਹਾਨੂੰ ਦੱਸਿਆ ਹੀ ਵੀ ਪਿਛਲੇ ਦਿਨੀ ਮੀਟਿੰਗ ਵੀ ਕਰਵਾਈ ਗਈ ਪ੍ਰਸ਼ਾਸਨ ਦੀ ਤੇ ਉਹਦੇ ਵਿੱਚ ਸਾਰਿਆਂ ਨੂੰ ਸਖਤ ਵਾਰਨਿੰਗ ਦਿੱਤੀ ਗਈ ਕਿ ਮਹੱਲੇ ਵਿੱਚ ਨਸ਼ਾ ਵੇਚਣਾ ਬੰਦ ਕਰ ਦਿਓ। ਵਿਕਦਾ ਸੀ। ਹੁਣ ਦਰਅਸਲ ਜਿਹੋ ਜਿਹੇ ਨੌਜਵਾਨਾਂ ਨੇ ਵਾਰਨਿੰਗ ਦਿੱਤੀ ਆ, ਲੋਕ ਫੜੇ ਵੀ ਆ, ਭਜਾਏ ਵੀ ਆ, ਕਈਆਂ ਨੂੰ ਵਾਰਨਿੰਗ ਦੇ ਚੁੱਕੇ ਆ। ਕਈ ਲੋਕ ਬਾਰ-ਬਾਰ ਵਾਰਨਿੰਗ ਤੋਂ ਬਾਅਦ ਵੀ ਨਹੀਂ ਹਟਦੇ, ਉਹਨਾਂ ਨੂੰ ਅੱਜ ਫੇਰ ਦੁਬਾਰਾ ਇਸ ਅ, ਦੋ ਬੰਦੇ ਫੜੇ ਆ। ਇਹਨਾਂ ਨੂੰ ਪਹਿਲਾਂ ਵੀ ਤਿੰਨ ਵਾਰੀ ਇਹੀ ਛੱਡ ਚੁੱਕੇ ਵੀ ਮਹੱਲੇ ਗੁਰੂ ਨਾਨਕਪੁਰ ਦੇ ਵਿੱਚ ਨਾ ਆਓ। ਇਹਨਾਂ ਨੇ ਤੇ ਇਹੋ ਜਿਹੇ ਹਾਲਾਤ ਬਣਾਤਾ ਵੀ ਜਿੱਦਾਂ ਗੁਰੂ ਨਾਨਕਪੁਰਾ ਮਹੱਲਾ ਇੱਕ ਮੈਡੀਕਲ ਹੁੰਦਾ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਲੈ ਲਓ।
ਤੇ ਇਹ ਜਿਹੜੇ ਤੁਸੀਂ ਇਹ ਫੜਦੇ ਹੋ ਜਿਹੜਾ ਬੰਦਿਆਂ ਨੂੰ, ਉਹਨਾਂ ਦੇ ਉੱਤੇ ਫਿਰ ਕੀ ਕਾਰਵਾਈ ਹੁੰਦੀ?
ਇਹ ਜੀ ਪ- ਪਹਿਲਾਂ ਜਦੋਂ ਫੜਦੇ ਹਾਂ ਅਸੀਂ, ਜੇ ਇੱਕ ਵਾਰੀ ਵੀ ਦੋ ਵਾਰੀ ਵਾਰਨਿੰਗ ਦਿੰਦੇ ਆ ਵੀ ਤੁਸੀਂ ਜੇ ਪੀਂਦੇ ਆ ਤੇ ਪੀਣਾ ਬੰਦ ਕਰ ਦਿਓ ਤੇ ਆਪਦੀ ਸਿਹਤ ਵੱਲ ਧਿਆਨ ਦਿਓ। ਅਸੀਂ ਇਸ ਕਰਕੇ ਵਾਰਨਿੰਗ ਦੇ ਕੇ ਛੱਡਦੇ ਆ। ਜਿਹੜੇ ਨਹੀਂ ਹਟਦੇ ਬਾਰ-ਬਾਰ, ਫਿਰ ਐਸਐਚਓ ਸਾਹਿਬ ਨੂੰ ਫੋਨ ਕਰਕੇ ਇਹਨਾਂ ਤੇ ਕਾਰਵਾਈ ਕਰਦੇ ਹਾਂ।
ਹੁਣ ਇਹਨਾਂ ਨੂੰ ਤੁਸੀਂ ਵਾਰਨਿੰਗ ਦੇ ਚੁੱਕੇ ਹੋ, ਇਹਨਾਂ ਦੇ ਉੱਤੇ ਕਾਰਵਾਈ ਬਣਦੀ?
ਬਿਲਕੁਲ ਜੀ, ਐਸਐਚਓ ਸਾਹਿਬ ਨੂੰ ਫੋਨ ਕੀਤਾ ਆ, ਉਹ ਜਲਦੀ ਆਪਣੇ ਮੁਲਾਜ਼ਮਾਂ ਨੂੰ ਭੇਜ ਰਹੇ ਆ ਇੱਥੇ ਤੇ ਉਹ ਦੇਖਣਗੇ ਇਹਨਾਂ ਦਾ ਕੀ ਕਰਨਾ ਜੀ।
ਜਿਹੜੇ ਨੌਜਵਾਨ ਆ ਗੁਰੂ ਨਾਨਕਪੁਰਾ ਦੇ, ਉਹ ਜਾਗ ਚੁੱਕੇ ਆ ਔਰ ਇੱਕ ਸਿੱਧੇ ਸਿੱਧੇ ਤਾੜਨਾ ਹੈ। ਡੀਐਸਪੀ ਸਾਹਿਬ ਨੇ ਵੀ ਕੱਲ ਕਾਨਫਰੰਸ ਦੌਰਾਨ ਇਹ ਇੱਕ ਸਿੱਧੀ ਤਾੜਨਾ ਕੀਤੀ ਸੀ ਕਿ ਜੋ ਲੋਕ ਮੁਹੱਲਾ ਗੁਰੂ ਨਾਨਕਪੁਰਾ ਵਿੱਚ ਬਾਹਰਲੇ ਇਲਾਕਿਆਂ ਵਿੱਚੋਂ ਆ ਕੇ ਮੁਹੱਲੇ ਨੂੰ ਬਦਨਾਮ ਕਰਦੇ ਆ ਜਾਂ ਕੋਈ ਸਮਾਨ ਦੇ ਨਾਂ ਦੇ ਉੱਤੇ ਅ, ਇੱਥੇ ਆਉਂਦੇ ਆ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਅ, ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜੇ ਨੌਜਵਾਨ ਆ ਕਿੱਥੋਂ ਤੱਕ ਕਾਮਯਾਬ ਹੁੰਦੇ ਆ ਔਰ ਜਿਹੜੀ ਪੰਜਾਬ ਪੁਲਿਸ ਆ ਉਹ ਆਪਣੀ ਡਿਊਟੀ ਕਿੱਥੋਂ ਤੱਕ ਨਿਭਾਉਂਦੀ ਆ। ਕੈਮਰਾ ਪਰਸਨ ਦੇ ਨਾਲ Sukhwinder Sohal, ਨਕੋਦਰ।
ਇਹਨਾਂ ਦੇ ਸਰ ਇੱਕ ਵਾਰ ਲੈ ਲਓ ਹੋਰ।